ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Badding Family vlogz ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ। ਤੇ ਜਿਵੇਂ ਤੁਹਾਨੂੰ ਪਤਾ ਹੀ, ਪਿਛਲੇ 10 ਦਿਨਾਂ ਤੋਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ ਹਰ ਇੱਕ ਸ਼ਹਿਰ, ਹਰ ਇੱਕ ਪਿੰਡ ਦੇ ਵਿੱਚ। ਅੱਜ ਆ ਜੀ ਪ੍ਰਭਾਤ ਫੇਰੀ ਦਾ ਆਖਰੀ ਦਿਨ। ਤਾਂ ਜੀ ਲਓ, ਕਰੋ ਪ੍ਰਭਾਤ ਫੇਰੀ ਦੇ ਦਰਸ਼ਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਗਿਆ ਭਈ ਅਕਾਲ ਕੀ। ਚਲੀ ਚਲਾਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ। ਆਗਿਆ ਭਈ ਜੋ ਪ੍ਰਭ ਕੋ ਮਿਲਬੋ ਹੈ, ਸੋਈ ਜਗਤ ਮੈਂ ਹੋਏ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਖੁਆਰ ਹੋਏ ਸਭ ਮਿਲੇਂਗੇ, ਵਾਹਿਗੁਰੂ ਨਾਮ ਜਹਾਜ਼ ਹੈ। ਜੋ ਚੜ੍ਹਦਾ ਕਰ ਸਾਰੀ ਸਾਰੀ ਦੁਨੀਆ। ਸਤਨਾਮ ਵਾਲਾ ਮੰਤਰ ਸੁਣਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ।
ਸਤਨਾਮ ਵਾਲਾ ਮੰਤਰ ਸੁਣਾ ਕੇ ਬਾਬੇ ਨੇ ਤਾਰੀ ਸਾਰੀ ਦੁਨੀਆ। ਸਤਨਾਮ ਵਾਲਾ ਮੰਤਰ।
ਸਤਿਗੁਰਾਂ ਬੰਦਾ ਕਿਉ ਨਾ ਕਰੇ ਜੋ ਕਰਮ ਚੱਲ ਆਉਂਦਾ। ਬੰਦਾ ਕਿਉ ਨਾ ਕਰੇ ਜੋ ਕਰਮ ਚੱਲ ਆਉਂਦਾ। ਬੰਦਾ ਕਿਉ ਨਾ ਕਰੇ ਜੋ ਕਰਮ ਚੱਲ ਆਉਂਦਾ। ਬੰਦਾ ਕਿਉ ਨਾ ਕਰੇ ਜੋ ਕਰਮ ਚੱਲ ਆਉਂਦਾ।
ਦੇਖ ਭਾਈ ਬਾਲਿਆ ਤੂੰ ਰੰਗ ਕਰਤਾਰ ਦੇ। ਦੇਖ ਭਾਈ ਬਾਲਿਆ ਤੂੰ ਰੰਗ ਕਰਤਾਰ ਦੇ।
ਦੇਖ ਭਾਈ ਬਾਲਿਆ ਤੂੰ ਰੰਗ ਕਰਤਾਰ ਦੇ। ਦੇਖ ਭਾਈ ਬਾਲਿਆ ਤੂੰ।
ਆਨਲਾਈਨ ਹੋ ਗਈ ਪੇਮੈਂਟ।
ਸਰਬ ਕਲਾ ਬਨਿਹਾਰੀ, ਪ੍ਰਗਟ ਭਈ ਜਗ ਮੇ ਜੁਗ ਅੰਤਰ, ਗੁਰੂ ਨਾਨਕ ਕੀ
ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ, ਪੂਰੇ ਕੇ ਗੁਣ ਗਾਉ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਕਈ ਦਿਨਾਂ ਤੋਂ ਆਪਾਂ ਪ੍ਰਭਾਤ ਫੇਰੀ ਦਾ ਆਨੰਦ ਮਾਣਦੇ ਹਾਂ। ਆਪ ਸਭ ਬਹੁਤ ਹੀ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਆਪਾਂ ਸਾਰੇ 11 ਦਿਨ, ਜੋ ਅੱਜ ਲਾਸਟ ਪ੍ਰਭਾਤ ਫੇਰੀ ਹੈ, ਆਨੰਦ ਮਾਣਿਆ ਹੈ। ਬਹੁਤ ਹੀ ਵਡਭਾਗੀ ਹੋ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਧਰੀਜੇ ਜੀਉ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ 11 ਦਿਨ ਪ੍ਰਭਾਤ ਫੇਰੀਆਂ ਚੱਲ ਰਹੀਆਂ ਸਨ। ਅੱਜ ਲਾਸਟ ਦਿਨ ਹੈ। ਅੱਜ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਆਰੰਭ ਹੋਣਗੇ। ਸਭ ਨੂੰ ਇੱਥੇ ਪਹੁੰਚਣ ਤੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਇਸ ਪੜਾਅ ਤੇ ਪਹੁੰਚਣ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, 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 ਕਲ ਤਾਰਨ ਗੁਰੂ ਨਾਨਕ ਆਇਆ। ਨਾਨਕ ਆਇਆ, ਗੁਰੂ ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ।
ਕਮਾਈ ਤੇਰੀ ਵੱਡੀ ਹੈ ਕਮਾਈ।
ਵੱਡਾ ਪੁਰਖ ਪ੍ਰਗਟ ਹੋਇਆ, ਵੱਡਾ ਪੁਰਖ ਪ੍ਰਗਟ ਹੋਇਆ।
ਪੁਰਖ ਪ੍ਰਗਟ।
ਪਾਪ ਘਨੇਰੇ, ਬਿਨਸੇ ਪਾਪ ਘਨੇਰੇ।
ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ।
ਲੱਖਾਂ ਪਾਪੀ ਤਾਰੇ, ਤਾਰੇ ਜੀ ਸਤਿਗੁਰ।
ਨਾਨਕ ਨੇ ਤਾਰੇ ਜੀ ਸਤਿਗੁਰ ਨਾਨਕ ਨੇ।
ਓ ਲੱਖਾਂ ਪਾਪੀ ਤਾਰੇ, ਤਾਰੇ ਜੀ ਸਤਿਗੁਰ ਨਾਨਕ ਨੇ, ਤਾਰੇ ਜੀ ਸਤਿਗੁਰ ਨਾਨਕ ਨੇ।
ਤਾਰੇ ਜੀ ਬਾਬੇ ਨਾਨਕ ਨੇ, ਤਾਰੇ ਜੀ ਬਾਬੇ ਨਾਨਕ ਨੇ।
ਤਾਰੇ ਜੀ ਬਾਬੇ ਨਾਨਕ ਨੇ, ਤਾਰੇ ਜੀ ਬਾਬੇ ਨਾਨਕ ਨੇ।
ਤਾਰੇ ਜੀ ਬਾਬੇ ਨਾਨਕ ਨੇ, ਤਾਰੇ ਜੀ ਬਾਬੇ ਨਾਨਕ ਨੇ।
ਤਾਰੇ ਜੀ ਬਾਬੇ ਨਾਨਕ ਨੇ, ਤਾਰੇ ਜੀ ਬਾਬੇ ਨਾਨਕ ਨੇ।
ਓ ਲੱਖਾਂ ਪਾਪੀ ਤਾਰੇ, ਤਾਰੇ ਜੀ ਸਤਿਗੁਰ ਨਾਨਕ ਨੇ, ਤਾਰੇ ਜੀ ਸਤਿਗੁਰ ਨਾਨਕ ਨੇ।
ਓ ਲੱਖਾਂ ਪਾਪੀ ਤਾਰੇ, ਤਾਰੇ ਜੀ ਸਤਿਗੁਰ ਨਾਨਕ ਨੇ, ਤਾਰੇ ਜੀ ਸਤਿਗੁਰ ਨਾਨਕ ਨੇ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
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 ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਨੌਵੀਂ ਭਵਾਨੀਗੜ੍ਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਵਿੱਚ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਜਾਂਦੀਆਂ ਨੇ। ਸਤਿ ਸ੍ਰੀ ਅਕਾਲ। ਸੋ ਅੱਜ ਸਤਿਗੁਰਾਂ ਦੀ ਰਹਿਮਤ ਸਦਕਾ ਅੰਤਮ ਪ੍ਰਭਾਤ ਫੇਰੀ ਹੈ। ਜਿੰਨੀਆਂ ਵੀ ਸੰਗਤਾਂ ਨੇ ਭਾਈ 11 ਦਿਨ ਪ੍ਰਭਾਤ ਫੇਰੀਆਂ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ, ਸੇਵਾਵਾਂ ਕੀਤੀਆਂ ਨੇ, ਸਾਰੀਆਂ ਸੰਗਤਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਅਤੇ ਸਭ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਆਪਣੇ ਦਰ ਪ੍ਰਵਾਨ ਕਰਨ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪੰਗਤਾਂ ਬਣਾ ਲਓ ਭਾਈ, ਉੱਥੇ ਹੀ ਪ੍ਰਸ਼ਾਦ ਵਰਤਾਇਆ ਜਾਵੇਗਾ। ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਲਾਈਨਾਂ ਬਣਾਉਣ ਦੀ ਕਿਰਪਾਲਤਾ ਕਰੋ ਤਾਂ ਕਿ ਸੇਵਾ। ਧੰਨ ਧੰਨ ਆਉਣਾ ਉਹਨਾਂ ਦਾ, ਜਿਨ੍ਹਾਂ ਤੋਂ ਜਗਤ ਤਰ ਜਾਵੇ। ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਲੋ ਜੀ, ਪ੍ਰਭਾਤ ਫੇਰੀ ਤੜਕੇ ਗੁਰਦੁਆਰਾ ਸਾਹਿਬ ਤੋਂ 4 ਵਜੇ ਚੱਲਦੀ ਹੁੰਦੀ ਹੈ ਤੇ ਗੁਰਦੁਆਰਾ ਸਾਹਿਬ ਜਾ ਕੇ ਸਮਾਪਤੀ ਹੁੰਦੀ ਹੈ 7 ਵਜੇ। 7 ਵੱਜ ਗਏ ਨੇ ਜੀ, ਦਿਨ ਚੜ੍ਹ ਗਿਆ। ਬਸ ਇਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਵਗ ਜਾਣਗੇ। ਤੇ ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ, ਆਪਣੇ ਵਲੌਗ ਨੂੰ ਕਰ ਲਿਓ ਲਾਈਕ, ਸ਼ੇਅਰ, ਕਮੈਂਟ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਧੰਨਵਾਦ।